ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਦੇ ਚਰਨਾਂ ਪਾਸ ਬੇਨਤੀਆਂ ਨੇ। ਗੁਰੂ ਪਿਆਰੇ ਖਾਲਸਾ ਜੀ, ਅੱਜ ਦਾ ਪਾਵਨ ਦਿਨ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪਾਵਨ ਗੁਰਪੁਰਬ ਦਿਹਾੜਾ ਹੈ ਜੀ। ਕੀਰਤਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਅੱਜ ਦੇ ਦਿਨ ਪ੍ਰਕਾਸ਼ਮਾਨ ਹੋਣਾ ਕੀਤਾ। ਸਮੂਹ ਪੰਥ ਖਾਲਸਾ ਚੜ੍ਹਦੀ ਕਲਾ ਨਾਲ ਮਹਾਰਾਜ ਦਾ ਦਿਹਾੜਾ ਮਨਾ ਰਿਹਾ। ਸੰਖੇਪ ਮਾਤਰ ਵਿੱਚ ਆਪ ਜੀ ਕੇ ਚਰਨਾਂ ਪਾਸ ਬੇਨਤੀਆਂ ਕਰਨੀਆਂ ਹਨ। ਸੱਚੇ ਪਾਤਸ਼ਾਹ ਧੰਨ ਗੁਰੂ ਹਰਕ੍ਰਿਸ਼ਨ ਮਹਾਰਾਜ, ਗੁਰੂ ਗਰੀਬ ਨਵਾਜ ਜੀਓ, ਜਿਹੜੇ ਕਿ ਦੁਨੀਆ ਦੇ ਵਿੱਚ ਇੱਕ ਐਸੇ ਰਹਿਬਰ ਨੇ ਜਿਹੜੇ ਕੇਵਲ 8 ਸਾਲ ਦੀ ਉਮਰ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੋਤੀ ਜੋਤ ਸਮਾਏ। 5 ਸਾਲ ਦੀ ਉਮਰ ਵਿੱਚ ਗੁਰੂ ਗਰੀਬ ਨਵਾਜ ਜੀ ਗੁਰੂ ਨਾਨਕ ਮਹਾਰਾਜ ਜੀ ਦੀ ਗੁਰਤਾ ਗੱਦੀ ਦੇ 8ਵੇਂ ਵਾਰਸ ਬਣੇ। ਧੰਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਛੋਟਾ ਜਿਹਾ ਜੀਵਨ ਬੇਅੰਤ ਕੌਤਕਾਂ ਨਾਲ ਭਰਿਆ ਹੋਇਆ ਹੈ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪਾਵਨ ਨਾਮ ਲੈਂਦੇ ਆ, ਕਲਗੀਧਰ ਮਹਾਰਾਜ ਜੀ ਦੇ ਵਾਕ ਚੇਤੇ ਆਉਂਦੇ ਨੇ, ਗੁਰੂ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ। ਐਸੇ ਮਹਾਨ ਸਤਿਗੁਰਾਂ ਦੇ ਸੁੰਦਰ ਸਰੂਪ, ਐਸਾ ਪਾਵਨ ਸਰੂਪ, ਜਿਨ੍ਹਾਂ ਦੇ ਦੀਦਾਰ ਕੀਤਿਆਂ ਹਰ ਤਰ੍ਹਾਂ ਦੇ ਦੁੱਖ ਦੂਰ ਹੁੰਦੇ ਨੇ। ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਜੀਵਨ ਬੇਅੰਤ ਕੌਤਕਾਂ ਭਰਪੂਰ, ਬੇਅੰਤ ਔਕੜਾਂ ਭਰਪੂਰ ਰਿਹਾ। ਸਭ ਤੋਂ ਪਹਿਲੀ ਔਕੜ ਤੇ ਇਹ ਸੀ ਕਿ ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਨੂੰ ਛੋਟੀ ਆਯੂ ਦੇ ਵਿੱਚ ਗੁਰਤਾ ਗੱਦੀ ਦੇ ਉੱਤੇ ਬਿਰਾਜਮਾਨ ਹੋਣਾ ਪਿਆ, ਕਿਉਂਕਿ ਬਾਬਾ ਰਾਮ ਰਾਏ ਇੱਕ ਤਰ੍ਹਾਂ ਨਾਲ ਸਿੱਖੀ ਸਿਧਾਂਤ ਤੋਂ ਡੋਲ ਗਏ ਸਨ। ਇਸ ਲਈ ਉਹਨਾਂ ਨੂੰ ਸੱਤਵੇਂ ਪਾਤਸ਼ਾਹ ਜੀ ਨੇ ਸਿੱਖ ਪੰਥ ਵਿੱਚੋਂ ਖਾਰਜ ਕਰ ਦਿੱਤਾ ਸੀ। ਬਾਬਾ ਰਾਮ ਰਾਏ ਜੀ ਪਹਿਲੇ ਐਸੇ ਗੁਰਸਿੱਖ ਕਹਿ ਲਓ ਜਾਂ ਗੁਰੂ ਪਰਿਵਾਰ ਵਿੱਚੋਂ ਕਹਿ ਲਓ ਜਾਂ ਪਹਿਲੇ ਐਸੇ ਮਨੁੱਖ ਹੋਏ ਜਿਨ੍ਹਾਂ ਨੂੰ ਪੰਥ ਖਾਲਸੇ ਵਿੱਚੋਂ ਖਾਰਜ ਕੀਤਾ ਗਿਆ। ਗੁਰਤਾ ਗੱਦੀ ਅਸ਼ਟਮ ਬਲਬੀਰਾ ਸਤਿਗੁਰੂ ਜੀ ਨੂੰ ਪ੍ਰਾਪਤ ਹੋਈ। ਸਭ ਤੋਂ ਵੱਡੀ ਸਮੱਸਿਆ ਇਹ ਸੀ ਕਿ ਕੀ ਇੱਕ ਬੱਚੇ ਨੂੰ ਗੁਰੂ ਨਾਨਕ ਮਹਾਰਾਜ ਜੀ ਦੀ ਜੋਤ ਮੰਨਿਆ ਜਾ ਸਕਦਾ ਹੈ? ਪਰ ਧੰਨ ਹਨ ਉਹ ਗੁਰਸਿੱਖ ਪਿਆਰੇ, ਕਦੀ ਆਪਣੀ ਸੁਰਤ ਲੈ ਕੇ ਜਾਓ ਇਸ ਪਾਸੇ, ਆਪਣੇ ਮਨਾਂ ਵਿੱਚ ਖਿਆਲ ਮਾਰੋ, ਅੱਠਵੇਂ ਪਾਤਸ਼ਾਹ ਜੀ ਗੁਰਤਾ ਗੱਦੀ ਉੱਤੇ ਬਿਰਾਜਮਾਨ ਨੇ, 5 ਵਰ੍ਹਿਆਂ ਦੀ ਛੋਟੀ ਉਮਰ ਹੈ। ਤੇ ਜਿਹੜੇ ਬਜ਼ੁਰਗ, ਕਿਉਂਕਿ ਤੁਹਾਨੂੰ ਪਤਾ ਪਹਿਲਾਂ ਉਮਰਾਂ ਵੀ ਬਹੁਤ ਹੁੰਦੀਆਂ ਸਨ ਗੁਰਸਿੱਖਾਂ ਦੀਆਂ, ਕੋਈ 80 ਸਾਲ ਦਾ, ਕੋਈ 100 ਸਾਲ ਦਾ, ਜਿਹੜੇ ਬਜ਼ੁਰਗ ਤੋਂ ਬਜ਼ੁਰਗ, ਵੱਡੀ ਤੋਂ ਵੱਡੀ ਉਮਰ ਦੇ ਬੰਦੇ ਗੁਰਸਿੱਖ ਪਿਆਰੇ ਕਿਸ ਭਰੋਸੇ ਨਾਲ, ਕਿਸ ਸ਼ਰਧਾ ਨਾਲ ਮਹਾਰਾਜ ਜੀ ਨੂੰ ਸੀਸ ਝੁਕਾਉਂਦੇ ਹੋਣੇ ਆ, ਉਹਨਾਂ ਦੇ ਨਿੱਕੇ ਨਿੱਕੇ ਚਰਨਾਂ ਤੇ ਆਪਣੇ ਲੰਮੇ ਦਾੜ੍ਹੇ, ਆਪਣੇ ਸੋਹਣਾ ਸੀਸ ਕਿੱਦਾਂ ਮਹਾਰਾਜ ਦੇ ਚਰਨਾਂ ਤੇ ਝੁਕਾਉਂਦੇ ਹੋਣੇ ਆ। ਤੇ ਉਹਨਾਂ ਦੇ ਮਨ ਵਿੱਚ ਭਾਵਨਾ ਇਹ ਆਉਂਦੀ ਹੋਣੀ ਹੈ ਕਿ ਧੰਨ ਗੁਰੂ ਨਾਨਕ ਮਹਾਰਾਜ ਜੀ, ਹੁਣ ਤੁਸੀਂ ਇਸ ਪਾਵਨ ਸਰੀਰ ਦੇ ਵਿੱਚ ਤੁਹਾਡੀ ਜੋਤ ਜਿਹੜੀ ਜਗ ਰਹੀ।
ਇਹ ਜਿਹੜਾ ਭਰੋਸਾ ਹੈ ਨਾ, ਇਹ ਸਿੱਖ ਕੌਮ ਨੂੰ ਅੱਜ ਲੋੜ ਹੈ। ਅੱਠਵੇਂ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੇ ਉੱਤੇ ਅਸੀਂ ਇਸ ਗੱਲ ਤੇ ਵਿਚਾਰ ਕਰੀਏ ਕਿ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚੋਂ ਆਪਣੀਆਂ ਦਸਾਂ ਪਾਤਸ਼ਾਹੀਆਂ ਦੇ, ਅੱਠਵੇਂ ਪਾਤਸ਼ਾਹ ਜੀ ਦੇ ਦਰਸ਼ਨ ਹੁੰਦੇ, ਉਹਨਾਂ ਦੇ ਸੁੰਦਰ ਸਰੂਪ ਦਾ ਕੋਈ ਝਲਕਾ ਵੱਜਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਬ੍ਰਾਹਮਣਾਂ ਦੀ ਈਰਖਾ ਦਾ ਵੀ ਸ਼ਿਕਾਰ ਹੋਏ ਕੀਰਤਪੁਰ ਸਾਹਿਬ ਦੇ ਵਿੱਚ, ਕਿਉਂਕਿ ਬ੍ਰਾਹਮਣ ਬਹੁਤ ਸਨ ਉਸ ਵੇਲੇ ਵੀ। ਜਦੋਂ ਕਿਤੇ ਕੋਈ ਗੱਲ ਹੋਣੀ, ਬ੍ਰਾਹਮਣਾਂ ਨੇ ਕੋਈ ਨਾ ਕੋਈ ਪੰਗਾ ਖੜ੍ਹਾ ਕਰ ਦੇਣਾ। ਗੁਰਕਥਾ ਦੱਸਦੀ ਹੈ ਕਿ ਇੱਕ ਕੋਹੜੀ ਨੂੰ ਨਗਰ ਦੇ ਬ੍ਰਾਹਮਣਾਂ ਨੇ ਅੱਠਵੇਂ ਪਾਤਸ਼ਾਹ ਜੀ ਦੀ ਪਾਵਨ ਅਸਵਾਰੇ ਦੇ ਉੱਤੇ ਸਾਹਮਣੇ ਕਰ ਦਿੱਤਾ। ਕਹਿੰਦੇ ਨੇ, ਇਹ ਕ੍ਰਿਸ਼ਨ ਤੋਂ ਵੀ ਵੱਡੇ ਕਹਾਉਂਦੇ ਨੇ, ਇਹ ਹਰ ਕ੍ਰਿਸ਼ਨ ਕਹਾਉਂਦੇ ਨੇ, ਇਹਨਾਂ ਦੇ ਕੋਲੋਂ ਤੂੰ ਆਪਣਾ ਕੋਹੜ ਠੀਕ ਕਰਵਾ, ਵੀ ਕਰਾਮਾਤ ਜਿਹੜੀ ਆ ਉਹ ਕੋਈ ਵਿਖਾਉਣ, ਤੇ ਜੇ ਨਾ ਵਿਖਾਈ ਗਈ ਤੇ ਫਿਰ ਇਹਨਾਂ ਦੀ ਦੁਨੀਆ ਦੇ ਵਿੱਚ ਬਦਨਾਮੀ ਕਰਾਂਗੇ। ਦੇਖੋ ਜੀ, ਇੱਕ ਬੱਚੇ ਨੂੰ ਤੁਸੀਂ ਗੁਰੂ ਬਣਾ ਕੇ ਤੇ ਪਾਲਕੀ ਵਿੱਚ ਚੁੱਕੀ ਫਿਰਦੇ। ਐਸੀਆਂ ਜਿਹੜੀਆਂ ਚਾਲਾਂ ਨੇ, ਬ੍ਰਾਹਮਣਵਾਦ ਸ਼ੁਰੂ ਤੋਂ ਚੱਲਦਾ ਰਿਹਾ। ਪਰ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਪਾਵਨ ਜੋਤ, ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਓ, ਤਿਨ੍ਹਾਂ ਸਤਿਗੁਰਾਂ ਨੇ ਐਸੀ ਕਿਰਪਾ ਵਰਤਾਈ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਦੋਂ ਦੇਖਿਆ ਕਿ ਇੱਕ ਕੋਹੜੀ ਪਾਲਕੀ ਦੇ ਅੱਗੇ ਵਿਰਲਾਪ ਕਰ ਰਿਹਾ ਹੈ, ਸਤਿਗੁਰੂ ਸੱਚੇ ਪਾਤਸ਼ਾਹ ਜੀ ਹੱਥ ਵਿੱਚ ਇੱਕ ਸੁੰਦਰ ਰੇਸ਼ਮੀ ਰੁਮਾਲ, ਮਹਾਰਾਜ ਜੀਆਂ ਨੇ ਉਹ ਰੁਮਾਲ ਉਸ ਕੋਹੜੀ ਨੂੰ ਦਿੱਤਾ ਤੇ ਆਖਿਆ ਕਿ ਜਾ, ਇਹਨੂੰ ਆਪਣੇ ਸਰੀਰ ਤੇ ਫੇਰਿਆ ਕਰੀਂ, ਤੇਰਾ ਸਰੀਰ ਕੰਚਨ ਵਰਗਾ ਹੋ ਜਾਏਗਾ। ਗੁਰਕਥਾ ਦੱਸਦੀ ਹੈ ਕਿ ਉਹ ਕੋਹੜੀ ਠੀਕ ਹੋਇਆ। ਛੱਜੂ ਝੀਰ ਦੀ ਕਹਾਣੀ ਆਪਾਂ ਸਾਰਿਆਂ ਜਾਣੀ ਹੈ, ਕਿਵੇਂ ਮਹਾਰਾਜ ਸੱਚੇ ਪਾਤਸ਼ਾਹ ਜੀ ਬ੍ਰਾਹਮਣਾਂ ਦਾ ਸ਼ਿਕਾਰ ਹੁੰਦੇ ਨੇ ਫਿਰ, ਤੇ ਸਤਿਗੁਰੂ ਜੀ ਕਿਵੇਂ ਬ੍ਰਾਹਮਣ ਦੀ ਅਸ਼ਰਧਾ ਨੂੰ ਸ਼ਰਧਾ ਵਿੱਚ ਬਦਲ ਕੇ ਤੇ ਉਸ ਪੰਡਤ ਦਾ ਹੰਕਾਰ ਦੂਰ ਕਰਕੇ ਤੇ ਪ੍ਰਤੱਖ ਕਰ ਦਿੰਦੇ ਨੇ ਕਿ ਅਸੀਂ ਹਰ ਕ੍ਰਿਸ਼ਨ ਨਾਮ ਐਵੇਂ ਨਹੀਂ ਰਖਾਇਆ। ਸਤਿਗੁਰੂ ਜੀ ਇੱਕ ਮੰਦ ਬੁੱਧੀ ਪਾਸੋਂ ਗੁਰੂ ਗਰੀਬ ਨਵਾਜ ਜੀ ਨੇ ਸੰਸਕ੍ਰਿਤ ਵਰਗੀ ਔਖੀ ਭਾਸ਼ਾ ਦੇ ਗੀਤਾ ਵਰਗੇ ਇੱਕ ਔਖੇ ਗ੍ਰੰਥ ਦੇ ਅਰਥ ਕਰਾਏ ਤੇ ਪੰਡਤ ਦੀ ਨਿਸ਼ਾ ਕਰਵਾਈ। ਪੰਡਤ ਝੁਕਿਆ, ਝੁਕ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਸੋਂ ਮਾਫ਼ੀ ਮੰਗੀ, ਮਹਾਰਾਜ ਜੀ, ਖਿਮਾ ਕਰ ਦਿਓ, ਗਲਤੀ ਹੋ ਗਈ ਜਾਤ ਦੇ ਹੰਕਾਰ ਵਿੱਚ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਜੀਵਨ ਵਿੱਚ ਝਾਤ ਮਾਰੀਏ ਤੇ ਸੱਤਵੇਂ ਪਾਤਸ਼ਾਹ ਜੀ ਦਾ ਹੁਕਮ ਸੀ ਕਿ ਮਲੇਛ ਨੂੰ ਦਰਸ਼ਨ ਨਹੀਂ ਦੇਣੇ, ਤੁਰਕ ਨੂੰ ਦਰਸ਼ਨ ਨਹੀਂ ਦੇਣੇ। ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਔਰੰਗਜ਼ੇਬ ਦਿੱਲੀ ਬੁਲਾਉਂਦਾ ਹੈ, ਪਰ ਮਹਾਰਾਜ ਨਹੀਂ ਜਾਂਦੇ। ਫੇਰ ਸੰਗਤਾਂ ਦਿੱਲੀ ਬੁਲਾਉਂਦੀਆਂ, ਵਾਰ-ਵਾਰ ਕਹਿਣ ਤੇ ਮਹਾਰਾਜ ਜਾਂਦੇ ਨੇ। ਪਾਤਸ਼ਾਹ ਉੱਥੇ ਅਜੋਕੇ ਬੰਗਲਾ ਸਾਹਿਬ ਨਾਮੀ ਸਥਾਨ ਤੇ ਠਹਿਰਦੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਪਰਖ ਹੁੰਦੀ ਹੈ। ਰਾਣੀਆਂ ਦੇ ਵਿੱਚ ਬੈਠੀ ਰਾਣੀ ਨੂੰ ਮਹਾਰਾਜ ਪਛਾਣ ਲੈਂਦੇ ਨੇ ਆਪਣੀ ਛੜੀ ਦੇ ਨਾਲ। ਤੇ ਮਹਾਰਾਜ ਸੱਚੇ ਪਾਤਸ਼ਾਹ ਇਹ ਵੀ ਕਹਿੰਦੇ ਨੇ, ਭਾਈ, ਗੁਰੂ ਦੀ ਇੱਦਾਂ ਪਰਖ ਨਹੀਂ ਲਈ। ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਦਾ ਦਿਲ ਐਡਾ ਪ੍ਰੇਮ ਵਾਲਾ ਹੈ, ਮਹਾਰਾਜ ਜੀ ਦੇ ਪਾਸੋਂ ਦੁਨੀਆ ਦਾ ਦੁੱਖ ਨਹੀਂ ਦੇਖਿਆ ਜਾਂਦਾ।
ਚੇਚਕ ਦੀ ਬਿਮਾਰੀ ਫੈਲੀ ਹੋਈ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਐਸੀ ਸੇਵਾ ਕੀਤੀ ਤੇ ਕਰਵਾਈ ਆਪਣੇ ਸਿੱਖਾਂ ਪਾਸੋਂ, ਜਦੋਂ ਕਿਸੇ ਤਰ੍ਹਾਂ ਬਿਮਾਰੀ ਠੀਕ ਹੁੰਦੀ ਨਾ ਦਿਸੇ, ਮਹਾਰਾਜ ਸੱਚੇ ਪਾਤਸ਼ਾਹ ਜੀ ਨੇ, ਉੱਧਰੋਂ ਤੁਰਕ ਵੀ ਬੜਾ ਤੰਗ ਕਰ ਰਿਹਾ ਸੀ, ਗੁਰੂ ਗਰੀਬ ਨਵਾਜ ਜੀ ਨੇ ਪ੍ਰਣ ਨਿਭਾਉਣ ਖਾਤਰ ਵੀ ਤੇ ਲੋਕਾਂ ਦਾ ਦੁੱਖ ਦੂਰ ਕਰਨ ਖਾਤਰ ਵੀ, ਅਥਵਾ ਨਿਰੰਕਾਰ ਵਾਹਿਗੁਰੂ ਦਾ ਹੁਕਮ ਜਿਵੇਂ ਆਇਆ, ਉਸ ਨੂੰ ਪੂਰਾ ਕਰਨ ਵਾਸਤੇ ਸਤਿਗੁਰੂ ਜੀ ਨੇ ਆਪਣੇ ਸਰੀਰ ਤੇ ਚੇਚਕ ਲੈ ਲਈ, ਦਿੱਲੀ ਨੂੰ ਬਚਾਇਆ। ਅੱਜ ਸਾਰੀ ਦਿੱਲੀ ਧੰਨ ਗੁਰੂ ਹਰਕ੍ਰਿਸ਼ਨ, ਧੰਨ ਗੁਰੂ ਹਰਕ੍ਰਿਸ਼ਨ ਦਾ ਜਾਪ ਜਪਦੀ। ਤੋ ਮੇਰੇ ਪਾਤਸ਼ਾਹ ਜੀ ਨੇ ਬੇਅੰਤ ਕੌਤਕਾਂ ਵਰਤਾਈਆਂ। ਰਾਮ ਰਾਏ ਵਰਗਾ ਵੱਡਾ ਭਰਾ ਹੋਵੇ ਜਿਹੜਾ ਬੜਾ ਆਤਮ ਗਿਆਨੀ ਸੀ, ਪਰ ਉਹ ਈਰਖਾ ਕਰਨ ਲੱਗ ਪਵੇ ਤੇ 5 ਵਰ੍ਹਿਆਂ ਦੀ ਛੋਟੀ ਆਯੂ ਦੇ ਵਿੱਚ ਗੁਰੂ ਨਾਨਕ ਮਹਾਰਾਜ ਜੀ ਦੀ ਬੇਅੰਤ ਦੇਸ਼ਾਂ ਵਿਦੇਸ਼ਾਂ ਵਿੱਚ ਫੈਲੀ ਸਿੱਖੀ ਦੀ ਵਾਗਡੋਰ ਮਹਾਰਾਜ ਨੂੰ ਸੰਭਾਲਣੀ ਪਵੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬੜੇ ਸੁਚੱਜੇ, ਬੜੀ ਚੜ੍ਹਦੀ ਕਲਾ ਦੇ ਨਾਲ, ਬੜੇ ਨਿਵੇਕਲੇ ਢੰਗ ਨਾਲ ਸਿੱਖੀ ਦੀ ਵਾਗਡੋਰ ਸੰਭਾਲੀ। ਮਹਾਰਾਜ ਸੱਚੇ ਪਾਤਸ਼ਾਹ ਜੀ ਐਸੇ ਪਾਵਨ ਸਰੂਪ, ਜਿਨ੍ਹਾਂ ਦੇ ਬਾਰੇ ਕਲਗੀਧਰ ਮਹਾਰਾਜ ਜੀ ਦੇ ਆਪ ਮੁਹਾਰੇ ਬੋਲ ਨਿਕਲੇ, ਸ੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਤਿਨ੍ਹਾਂ ਪਾਵਨ ਸਤਿਗੁਰਾਂ ਦਾ ਪਾਵਨ ਗੁਰਪੁਰਬ ਸਮੂਹ ਪੰਥ ਖਾਲਸਾ ਮਨਾ ਰਿਹਾ। ਭਾਈ, ਆਪਣੇ ਘਰਾਂ ਦੇ ਵਿੱਚ ਗੁਰਬਾਣੀ ਦੇ ਜਾਪ ਆਰੰਭ ਕਰੋ, ਪਰਿਵਾਰਾਂ ਦੇ ਵਿੱਚ ਬਹਿ ਕੇ ਸਵੇਰੇ ਸ਼ਾਮ ਇਕੱਠੇ ਹੋ ਕੇ ਗੁਰਬਾਣੀ ਦੇ ਜਾਪ ਕਰੋ, ਵਾਹਿਗੁਰੂ ਨਾਮ ਅਭਿਆਸ ਕਰੋ, ਪੰਗਤਾਂ ਵਿੱਚ ਲੰਗਰ ਛਕਣਾ ਸ਼ੁਰੂ ਕਰੋ ਤੇ ਅੱਠਵੇਂ ਪਾਤਸ਼ਾਹ ਦੇ ਪਾਸੋਂ ਉਹਨਾਂ ਪੁਰਾਤਨ ਗੁਰਸਿੱਖਾਂ ਵਰਗਾ ਭਰੋਸਾ ਮੰਗ ਲਓ, ਜਿਨ੍ਹਾਂ ਨੂੰ ਇੱਕ 5 ਸਾਲ ਦਾ ਬੱਚਾ ਨਹੀਂ ਦਿਸਦਾ, ਉਹਨਾਂ ਨੂੰ ਗੁਰੂ ਨਾਨਕ ਨਜ਼ਰ ਆਉਂਦਾ ਹੈ। ਤਾਂ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚੋਂ ਦਸੇ ਪਾਤਸ਼ਾਹੀਆਂ ਨਜ਼ਰ ਆਉਣ, ਸਾਨੂੰ ਇੱਕ ਓੰਕਾਰ ਦਿਸੇ, ਐਸੀ ਸਤਿਗੁਰੂ ਪਾਸੋਂ ਯਾਚਨਾ ਕਰੀਏ। ਇੱਕ ਵਾਰ ਫਿਰ ਬੇਅੰਤ ਵਧਾਈਆਂ, ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।